ਬਾਹਰ ਮੁੜਦੇ ਪੈਰੀ ਪਾਣੀ ਪੀ ਕੇ ਆਪਣਾ ਕੀ ਨਾ ਦਾਲ ਮੱਖਣੀ ਨਾ ਰਾਜਮਾ, ਸ਼ੈੱਡ ਲੱਭ ਲੱਭ ਕੇ ਅਸੀਂ ਮੋਟਰਸਾਈਕਲ ਲਾਏ, ਅੱਗੇ ਲੱਭਣੇ ਹੁਣ ਥਾਂ, ਅੱਗੇ 2:15 ਹੋ ਗਏ ਆ। ਵਾਹਿਗੁਰੂ ਜੀ ਕੀ ਫਤਿਹ। ਇਹ ਬਹੁਤ ਵਧੀਆ ਗੁਰਦੁਆਰਾ ਸਾਹਿਬ ਜੀ, ਸਿੱਧੀਆਂ ਕੇ ਰਹਿ ਸਕਦੇ ਜੀ ਤੇ ਬਹੁਤ ਵਧੀਆ ਲੋਕੇਸ਼ਨ ਬਣਦੀ। ਸ਼ਾਮ ਦਾ ਮਾਹੌਲ ਜਿਹੜਾ ਬਹੁਤ ਵਧੀਆ ਵਾ। ਅੰਦਰ ਇੱਕ ਝੀਲ ਆ ਜਿਹੜੀ ਬੁੱਧ ਦੀ ਦੇ ਟੈਂਪਲ ਦੇ ਨਾਲ ਆ ਤੇ ਨਾਲ ਹੀ ਗੁਰੂ ਗੋਬਿੰਦ ਸਿੰਘ ਜੀ ਦਾ ਇੱਥੇ ਗੁਰਦੁਆਰਾ ਸਾਹਿਬ ਹੈ, ਜਦੋਂ ਗੁਰੂ ਸਾਹਿਬ ਨੇ ਮਿਲਣੀ ਕੀਤੀ ਸੀ ਪਹਾੜੀ ਰਾਜੇ ਨਾਲ। ਉਸ ਹੁਣ ਰਿਵਾਲਸਰ ਵਾਲੀ ਰੋਡ ਤੇ ਚੜ੍ਹ ਗਏ ਆ ਜੀ ਤੇ ਬੰਦਾ ਸਾਡਾ ਜੇ ਆਇਆ ਨਹੀਂ ਸਰਵਿਸ ਕਰਾ ਕੇ ਤੇ ਇੱਥੇ ਆਪਾਂ ਵੇਟ ਕਰਨ ਡਏ ਆ। ਆਹ ਸਿੱਧਾ ਰਾਹ ਰਿਵਾਲਸਰ ਜਾਂਦਾ ਵਾ, ਇੱਥੋਂ 2 ਕਿਲੋਮੀਟਰ ਮੰਡੀ। ਇਹੋ ਹੀ ਡੰਡੀ ਸੀ, ਇਹੋ ਡੰਡੀ ਆਹ ਪਹਾੜ ਨਾਲੋਂ ਵੱਢਿਆ ਵਾ, ਇਹੋ ਡੰਡੀ ਹੁੰਦੀ, ਹਾਰਨ ਮਾਰ ਮਾਰ ਜਾਈਦਾ ਸੀ, 1 ਘੰਟਾ ਲੱਗ ਜਾਂਦਾ ਸੀ। 6 ਸਾਲ ਪਹਿਲੀ ਗੱਲ ਕਰਨ ਡਿਆ। ਤੋਂ ਰਿਵਾਲਸਰ ਸਾਹਿਬ ਦੀ ਸੜਕ ਪਹਿਲਾਂ ਸਿੰਗਲ ਹੁੰਦੀ ਸੀ, ਹੁਣ ਸੜਕ ਚੌੜੀ ਹੋ ਰਹੀ ਆ ਜੀ। 25 ਕਿਲੋਮੀਟਰ ਆ ਮੰਡੀ ਤੋਂ ਰਿਵਾਲਸਰ ਸਾਹਿਬ।
ये हाइब्रिड है जो आप ढूंढ रही है इधर, ये हाइब्रिड है ये।
ये कैसे है?
ये वाला 150 रुपये।
ਇਹ ਮੰਜਾ ਵੀ ਗੁਰੂ ਗੋਬਿੰਦ ਸਿੰਘ ਦਾ ਲੰਘ ਤੇ ਤਲਾਈ ਜੀ ਗੁਰੂ ਗੋਬਿੰਦ ਸਿੰਘ ਜੀ। ਹਾਂ ਹੋ ਪੁਰਾਣੀ ਲੱਕੜ ਆ।
हाँ, बेड हो गई।
ਹਾਂਜੀ, ਆਹ ਰਬਾਬ ਗੁਰੂ ਗੋਬਿੰਦ ਸਿੰਘ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਵੀਡੀਓ ਸਵਾਗਤ ਹੈ ਜੀ। ਅੱਜ ਦੀ ਵੀਡੀਓ ਮਨਾਲੀ ਦੇ ਹੋਟਲ ਤੋਂ ਸ਼ੁਰੂ ਕਰਨ ਲੱਗੇ ਹਾਂ ਜੀ। ਜਿਹੜੀ ਪਹਿਲੀ ਵੀਡੀਓ ਸਾਡੀ ਪਈ ਸੀ ਮਨਾਲੀ ਦੀ ਹੋਟਲ ਮੈਂ ਵਿਖਾਤਾ ਸੀ। ਅੱਜ ਮਨਾਲੀ ਤੋਂ ਲੈ ਕੇ ਤੇ ਧਾਰੀਵਾਲ ਤੱਕ, ਗੁਰਦਾਸਪੁਰ ਜ਼ਿਲ੍ਹੇ ਤੱਕ ਸਾਡਾ ਸਫ਼ਰ ਆ। ਸੋ ਤਿਆਰੀਆਂ ਚੱਲ ਰਹੀਆਂ ਵਾ, ਥੱਲੇ ਬੰਦੇ ਪਹੁੰਚ ਚੁੱਕੇ ਆਪਣਾ ਸਮਾਨ ਲੈ ਕੇ ਤੇ ਮੈਂ ਹੁਣ ਬਸ ਸਮਾਨ ਚੁੱਕਣ ਲੱਗਾ ਤੇ ਰੈਡੀ ਟੂ ਗੋ ਹੋਣ ਲੱਗਾ ਜੀ। ਓਕੇ। ਹਾਂ ਜੀ, ਅਮਨ ਕੋਟੇ ਜਿੱਥੇ ਆਪਾਂ ਮਨਾਲੀ ਰਹੇ ਹਾਂ, ਫੋਨ ਨੰਬਰ ਦੇ ਤਾ, ਵਧੀਆ ਹੋਟਲ ਆ। ਤੇ ਹਾਂ ਨੇ ਅਮਨ, ਅਮਨ ਤੁਹਾਡਾ ਨਾਮ ਅਮਨ? ਇਹ ਅਮਨ ਜੀ ਨੇ ਜੀ, ਬਹੁਤ ਵਧੀਆ ਜੀ ਹੋਟਲ, ਵਧੀਆ ਜੀ। ਅਸੀਂ ਵੀਡੀਓ ਦੱਸ ਦਾਂਗੇ ਆਪਣੇ ਜੀ। ਹੁਣ ਸਾਰੇ ਰੈਡੀ ਟੂ ਗੋ ਆ ਜੀ। ਰਾਤੀ ਮਨਾਲੀ ਬਾਰਿਸ਼ ਹੋਈ ਥੋੜ੍ਹੀ ਬਹੁਤੀ ਮਾਮੂਲੀ ਜੀ।
ਸਿੱਧਾ ਹੀ ਰਸਤਾ ਵਾ ਜੀ, ਉਹ ਰੋਡ ਤੇ ਸਾਡਾ ਹੋਟਲ ਸੀ। ਮਨਾਲੀ ਤੋਂ ਲਗਭਗ 20 ਕੁ ਕਿਲੋਮੀਟਰ ਜਦੋਂ ਬਾਹਰ ਆ ਜਾਈਏ ਨਾ, ਲਗਭਗ 20 ਕਿਲੋਮੀਟਰ ਬਾਹਰ ਆ ਜਾਈਏ, ਇੱਦਾਂ ਲੰਮੀ ਲੰਮੀ ਲਾਈਨਾਂ ਹੀ ਲੱਭਦੀਆਂ ਹਰ ਥਾਂ। ਫਰੂਟ ਫਰਾਟ ਜਿਹੇ ਮਿਲਦੇ ਆ ਤੇ ਇਹ ਹਿਸਾਬ ਕਿਤਾਬ ਆ, ਟੂਰਿਸਟ ਰੁਕਦੇ ਆ ਤੇ ਫਰੂਟ ਇੱਥੋਂ ਲੈਂਦੇ ਆ। ਥੋੜ੍ਹਾ ਜਿਹਾ ਫਰੂਟ ਆਪਾਂ ਇੱਥੋਂ ਲੈ ਲਿਆ ਵਾ ਤੇ ਮੈਂ ਤੁਹਾਨੂੰ ਲਾਗੋਂ ਲਾਗੋਂ ਵਿਖਾਉਣਾ ਵੀ ਕਿੱਦਾਂ ਦੇ ਫਰੂਟ ਇੱਥੋਂ ਮਿਲਦੇ ਆ।
ये नेक्टेरिन है ना, ये एप्पल और पीच के हाइब्रिड है ये वाला, ये वाला ये हाइब्रिड है जो आप ढूंढ रही है इधर, ये हाइब्रिड है ये।
ये कैसे है?
ये वाला 150 रुपये। कागजी है।
2,000 years later.
ਰਸਤੇ ਲੱਗਾ ਲੰਗਰ ਭਗਤ ਰਵਿਦਾਸ ਜੀ ਦਾ ਤੇ ਇੱਥੇ ਤੋਂ ਚਾਹ ਪਕੌੜੇ ਆਪਾਂ ਖਾਣ ਲੱਗੇ ਜੀ। ਆਪਾਂ ਪਹੁੰਚ ਗਏ ਜੀ ਮੰਡੀ ਤੇ ਗੁਰਦੁਆਰਾ ਸਾਹਿਬ ਦਰਸ਼ਨ ਕਰਨੇ ਆ। ਨਾਲ ਦੇ ਮਾਸਟਰ ਨੂੰ ਭੇਜਤਾ ਆਪਾਂ, ਉਹਨੇ ਜਾਵਾ ਦੀ ਸਰਵਿਸ ਕਰਾਉਣੀ ਹੈ, ਜਾਵਾ ਰੋਸਟਰ ਦੀ ਸਰਵਿਸ ਕਰਾਉਣੀ ਆ। ਉਹ ਆਪਾਂ ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸਿਕ ਗੁਰਦੁਆਰਾ ਮੰਡੀ ਹਿਮਾਚਲ ਪ੍ਰਦੇਸ਼ ਆਪਾਂ ਪਹੁੰਚ ਗਏ ਆ। ਇੱਥੇ ਮਾਸਾ ਕੁ ਦਰਸ਼ਨ ਕਰਨੇ ਆ, ਫਿਰ ਆਪਾਂ ਅੱਗੇ ਤੁਰ ਜਾਂਗੇ ਜੀ।
ਆ ਜਾ। ਉਹ ਲੱਗੇ ਅੱਗੇ, ਉਹ ਛਾਂ ਵੇਖਦੇ ਇੱਥੇ ਲਾ ਲੈਂਦੇ। ਇੱਥੇ ਅਸੀਂ ਆਪਣੇ ਵਾਹਨ ਲਾ ਲਏ ਆ ਜੀ। ਇਹ ਗੁਰਦੁਆਰਾ ਸਾਹਿਬ ਦਾ ਆਲਾ ਦੁਆਲਾ ਵਾ। ਅਸੀਂ ਇੱਥੇ ਮੱਥਾ ਟੇਕਦੇ ਹਾਂ ਤੇ ਫਿਰ ਆਪਾਂ ਅੱਗੇ ਤੁਰਨੇ ਆ। ਬੰਦਾ ਜਾਵਾ ਭੇਜਦਾ ਸ਼ੋਰੂਮ, ਉਹਨਾਂ ਨੂੰ ਲੈ ਕੇ ਫੈਸਲਾ ਕੀਤਾ ਵਾ ਵੀ ਇੱਥੋਂ ਅਸੀਂ ਰਵਾਲਸਰ ਜਾਣਾ ਵਾ। ਰਵਾਲਸਰ ਵਾਇਆ ਨਿਕਲਣਾ ਅਸੀਂ ਬੋਟਾ, ਬੋਟਿਓਂ ਅਸੀਂ ਅੰਬ ਤੇ ਤਲਵਾੜੇ ਵੱਲ ਨੂੰ ਨਿਕਲ ਜਾਣਾ ਵਾ। ਇਹ ਸਾਡਾ ਰੂਟ ਪਲਾਨ ਹੈ ਜੀ। ਆਓ ਜੀ।
ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ।
ਮੰਜਾ ਗੁਰੂ ਗੋਬਿੰਦ ਸਿੰਘ ਲੰਘਦੇ ਤਲਾਈ ਜੀ ਗੁਰੂ ਗੋਬਿੰਦ ਸਿੰਘ ਜੀ। ਆਹੋ, ਪੁਰਾਣੀ ਲੱਕੜ ਆ।
ਹਾਂ, ਬੈੱਡ ਹੋ ਗਈ।
ਹਾਂਜੀ। ਆਹ ਰਬਾਬ ਗੁਰੂ ਗੋਬਿੰਦ ਸਿੰਘ ਜੀ। ਇਹ ਪਹਿਲਾਂ ਏਦਾਂ ਹੁੰਦਾ, ਪਹਿਲਾਂ ਏਦਾਂ ਦਾ।
ਅੱਛਾ, ਵਾਹ ਸਾਹਿਬ ਜੀ।
ਉਧਰ ਬੰਦੂਕ ਹੈ ਲੰਬੀ। ਆਹ ਦੇਖੋ।
ਆਹ
ਬੰਦੂਕ ਗੁਰੂ ਗੋਬਿੰਦ ਸਿੰਘ ਜੀ। ਬਰੂਦ ਦੀ ਕੂਪੀ।
ਅੱਛਾ।
ਹੱਕ ਰਾਖਣ ਜੋਰ ਗੁਰੂ ਗੋਬਿੰਦ ਸਿੰਘ ਤੁਮ ਦਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ।
ਮਤਲਬ ਬੜੀ ਬੜੀ ਲੰਮੀ ਬੰਦੂਕ ਆ। ਵਾਹਿਗੁਰੂ। ਭਾਜੀ ਹੁਣਾਂ ਨੂੰ ਮਿਲੇ ਆ ਮੰਡੀ ਤੋਂ ਤੇ ਕੈਮਰਾ ਵੇਖ ਕੇ ਤੇ
ਬਾਬਾ ਜੀ, ਮੈਂ ਤੁਹਾਡਾ ਸਬਸਕ੍ਰਾਈਬ ਕਰਾ ਦੇਣਾ ਜਬ ਮਿਲੇ ਤਾਂ ਨਿਕਲ ਬਾਬਾ ਜੀ YouTube ਤੇ।
ਤੁਹਾਨੂੰ ਮੈਂ ਲਿੰਕ ਭੇਜੂੰਗਾ ਤੇ ਫਿਰ ਤੁਸੀਂ ਉਹ ਮੇਰੇ ਵੀ ਥੱਲੇ ਕਰ ਲਿਓ, ਸਬਸਕ੍ਰਾਈਬ ਕਰ ਲਿਓ।
ਠੀਕ ਹੈ ਬਾਬਾ ਜੀ।
ਅਸੀਂ ਹੁਣ ਇਹਨਾਂ ਦਾ ਕਰਨ ਲੱਗੇ ਆ ਇਹ ਆਪਣੇ YouTube ਤੇ ਆ।
ਆਈ ਆਈ ਪੀ, ਹਾਂਜੀ, IPAHA
ਆਈ
PAHADI।
ਆਈ ਪਹਾੜੀ।
ਹਾਂਜੀ, ਆਈ ਪੜੀ IIPAHADI।
ਤੁਹਾਨੂੰ ਥੱਲੇ ਮੈਂ ਮੈਸੇਜ ਭੇਜ ਦੂੰਗਾ।
ਠੀਕ ਹੈ ਬਾਬਾ ਜੀ। ਇਹ ਬਾਬਾ ਜੀ ਮੇਰਾ।
ਵੇਲਿਆਂ ਨੂੰ ਹੋ ਗਏ ਆ ਸਾਰੇ। ਆਪਾਂ ਗੁਰੂ ਗੋਬਿੰਦ ਸਿੰਘ ਜੀ ਦੀਆਂ ਨਿਸ਼ਾਨੀਆਂ ਦਰਸ਼ਨ ਚੰਗੀ ਤਰ੍ਹਾਂ ਕਰਕੇ ਆਏ ਆ। ਤੇ ਇਹ ਵੇਖੋ ਆਲੇ ਦੁਆਲੇ ਪਹਾੜੀਆਂ ਵਾ ਖੁੱਲੀਆਂ, ਪੁਰਾਣੀਆਂ ਯਾਦਾਂ ਤਾਜ਼ਾ ਹੋ ਜਾਂਦੀਆਂ ਇੱਥੇ ਜਦੋਂ ਆਉਂਦਾ ਨਾ, ਕਿਤੇ 5-6 ਸਾਲੀ ਵੇਟ ਹੁੰਦੀ ਆ। ਤੇ ਆਪਾਂ ਹੁਣ ਚੱਲੇ ਆ, ਉਹਨੂੰ ਆਪਾਂ ਦੂਜੇ ਬੰਦੇ ਨੂੰ ਕਹਿ ਤਾ, ਜਿਹੜਾ ਬੰਦਾ ਜਾਵਾ ਲੈ ਕੇ ਸਰਵਿਸ ਕਰਨ ਗਿਆ ਵਾ, ਵੀ ਅਸੀਂ ਰਿਵਾਲਸਰ ਰੋਡ ਵੱਲ ਨੂੰ ਚੱਲੇ ਆ। ਸਾਨੂੰ 25 ਕਿਲੋਮੀਟਰ ਵੱਧ ਪੈਣਾ ਵਾ ਵਾਇਆ ਰਿਵਾਲਸਰ। ਆਪਾਂ ਤਾਂ ਜਾਣਾ ਵਾ ਵੀ ਜੇ ਆਪਾਂ ਇੱਧਰੋਂ ਜਾਂਦੇ ਆ ਨਾ, ਇੱਧਰੋਂ ਆ ਮੰਡੀ ਸਾਈਡ ਤੋਂ ਹੋ ਕੇ ਆਪਣਾ ਧਰਮਸ਼ਾਲਾ ਵੱਲ ਨੂੰ ਜਾਂਦੇ ਆ, ਉੱਥੇ ਸੜਕ ਬਣਦੀ ਆ, ਉੱਥੇ ਥਾਂ ਥਾਂ 'ਤੇ ਜਾਮ ਲੱਗਣੇ ਆ, ਸਮਾਨ ਹਿੱਲਣਾ ਬੜਾ ਵਾ। ਉਸ ਦਾ ਮੈਨੂੰ ਚੇਤਾ ਆ ਗਿਆ, ਉਹ ਖੱਡੇ ਜਿਹੜੇ ਡਗ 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 ਆਹ ਡਿੱਗ ਜਾਣੀ ਪੰਡਾਂ ਮਗਰੋਂ, ਫਿਰ ਉੱਥੇ ਪਹੁੰਚ ਜਾਣਾ ਅਸੀਂ ਜਿੱਥੋਂ ਆਏ ਆ ਸਪੀਤੀ। ਅਸੀਂ ਸੋਚਿਆ ਵੀ ਇੱਥੋਂ ਰਿਵਾਲਸਰ, ਰਿਵਾਲਸਰ ਤੋਂ ਬੋਟਾ, ਬੋਟੇ ਤੋਂ ਆਪਾਂ ਟਰਨ ਹੋ ਜਾਣਾ ਵਾ ਤਲਵਾੜੇ ਵੱਲ ਨੂੰ, ਮੁਕੇਰੀਆਂ ਵੱਲ ਨਿਕਲ ਕੇ ਤਾਂ ਅਸੀਂ ਆਪਣੇ ਘਰ ਪਹੁੰਚ ਜਾਣਾ। ਆਪਾਂ ਹੁਣ ਰਿਵਾਲਸਰ ਵਾਲੇ ਰੋਡ ਤੇ ਚੜ੍ਹ ਗਏ ਹਾਂ ਜੀ ਤੇ ਬੰਦਾ ਸਾਡਾ ਜੇ ਆਇਆ ਨਹੀਂ ਸਰਵਿਸ ਕਰਾ ਕੇ, ਤੇ ਇੱਥੇ ਆਪਾਂ ਵੇਟ ਕਰਨ ਡੇ ਆ। ਆਹ ਸਿੱਧਾ ਰਾਹ ਰਿਵਾਲਸਰ ਜਾਂਦਾ ਵਾ, ਇੱਥੋਂ 2 ਕਿਲੋਮੀਟਰ ਮੰਡੀ ਹੈ ਤੇ ਗੁਰਦੁਆਰਾ ਸਾਹਿਬ ਦਰਸ਼ਨ ਹੋ ਗਏ ਆ ਮੰਡੀ ਸਾਨੂੰ। ਹੁਣ ਵੇਟ ਕਰਨ ਡੇ ਆ, 12 ਵਜੇ ਚੱਲੇ ਆ ਤੇ ਇੱਥੋਂ ਰਿਵਾਲਸਰ ਤੇ ਫਿਰ ਅਗਲੇ ਬੰਨੇ ਸਫ਼ਰ ਸ਼ੁਰੂ ਕਰਦੇ ਆ ਆਪਣਾ ਜੀ ਅਗਲਾ। ਮੰਡੀ ਤੋਂ ਰਿਵਾਲਸਰ ਸਾਹਿਬ ਦੀ ਸੜਕ ਪਹਿਲਾਂ ਸਿੰਗਲ ਹੁੰਦੀ ਸੀ, ਹੁਣ ਸੜਕ ਚੌੜੀ ਹੋ ਰਹੀ ਆ ਜੀ। 25 ਕਿਲੋਮੀਟਰ ਆ ਮੰਡੀ ਤੋਂ ਰਿਵਾਲਸਰ ਸਾਹਿਬ।
ਇੱਦਾਂ ਕੰਮ ਚੱਲਣ ਡਿਆ ਜੀ ਇੱਦਾਂ। ਆਹ ਵੇਖੋ, ਪਹਿਲੇ ਡੰਡੀ ਡੰਡਾ ਰਾਹ ਸੀ, ਨਿੱਕਾ ਜਿਹਾ ਰਾਹ ਸੀ, ਇਕੱਲੀ ਬੱਸ ਜੋਗਾ, ਹੁਣ ਚੌੜਾ ਕਰ ਰਹੇ ਆ ਜੀ। ਕਿਤੋਂ ਕਿਤੋਂ ਬਣ ਗਿਆ, ਕਿਤੋਂ ਕਿਤੋਂ ਬਣ ਰਿਹਾ। ਇਹੋ ਹੀ ਡੰਡੀ ਸੀ, ਇਹੋ ਡੰਡੀ ਆਹ ਪਹਾੜ ਨਾਲੋਂ ਵੱਢਿਆ ਵਾ। ਇਹੋ ਡੰਡੀ ਹੁੰਦੀ, ਹਾਰਨ ਮਾਰ ਮਾਰ ਜਾਈਦਾ ਸੀ, 1 ਘੰਟਾ ਲੱਗ ਜਾਂਦਾ ਸੀ। 6 ਸਾਲ ਪਹਿਲੀ ਗੱਲ ਕਰਨ ਡਿਆ ਮੈਂ। ਪੱਥਰ ਤੋੜੇ ਜਾਣ ਡੇ ਆ। ਆਪਾਂ ਪਹੁੰਚ ਚੁੱਕੇ ਆ ਜੀ ਗੁਰਦੁਆਰਾ ਸ੍ਰੀ ਰਿਵਾਲਸਰ ਸਾਹਿਬ। ਸਾਹਮਣੇ ਵੇਖੋ ਬੁੱਧ ਦੀ ਮੂਰਤੀ ਹੈ ਬੁੱਧ ਦੀ। ਇਹ ਗੁਰਦੁਆਰਾ ਸਾਹਿਬ ਆ। ਅਸੀਂ ਆਪਣੇ ਇੱਥੇ ਬੰਦੇ ਉਡੀਕ ਲਈ ਵੇਟ ਕਰ ਲਈਏ ਤੇ ਆਪਾਂ ਜੀ ਮੰਡੀ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਸਾਰੀ ਫੌਜਾਂ ਨੇ ਕੀਤੀ ਆ ਤੇ ਲੇਟ ਵਾਹਵਾ ਹੋਏ ਆ। ਸਾਰਿਆਂ ਨੂੰ ਘਰ ਜਾਣ ਦੀ ਕਾਹਲੀ ਪਈ ਆ ਜੀ। ਤੇ ਹੁਣ ਸਾਡੀ ਬਾਹਰੋਂ ਫਤਿਹ ਪ੍ਰਵਾਨ ਕਰੋ ਜੀ। ਇਹਨੇ ਸਾਡੇ ਗੁਰਦੀਪ ਸਰ ਵੀ ਆ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ। ਇਹ ਬਹੁਤ ਵਧੀਆ ਗੁਰਦੁਆਰਾ ਸਾਹਿਬ ਜੀ, ਤੁਸੀਂ ਆ ਕੇ ਰਹਿ ਸਕਦੇ ਜੀ ਤੇ ਬਹੁਤ ਵਧੀਆ ਲੋਕੇਸ਼ਨ ਬਣਦੀ ਆ। ਸ਼ਾਮ ਸਵੇਰ ਸ਼ਾਮ ਦਾ ਮਾਹੌਲ ਜਿਹੜਾ ਬਹੁਤ ਵਧੀਆ ਵਾ। ਅੰਦਰ ਇੱਕ ਝੀਲ ਆ ਜਿਹੜੀ ਬੁੱਧ ਦੀ ਦੇ ਟੈਂਪਲ ਦੇ ਨਾਲ ਆ ਤੇ ਨਾਲ ਹੀ ਗੁਰੂ ਗੋਬਿੰਦ ਸਿੰਘ ਜੀ ਦਾ ਇੱਥੇ ਗੁਰਦੁਆਰਾ ਸਾਹਿਬ ਹੈ। ਜਦੋਂ ਗੁਰੂ ਸਾਹਿਬ ਨੇ ਮਿਲਣੀ ਕੀਤੀ ਸੀ ਪਹਾੜੀ ਰਾਜੇ ਨਾਲ, ਉਸ ਆ ਰਿਹਾ ਹੁੰਦਾ ਰਿਵਾਲਸਰ ਸਾਹਿਬ ਦਾ। ਤੇ ਮੈਨੂੰ ਬਹੁਤ ਅਫਸੋਸ ਹੋਣ ਡਿਆ ਵੈਸੇ, ਕਿਉਂਕਿ 12:45 ਹੋ ਚੁੱਕਾ ਉੱਦਾਂ, ਇਸ ਲਈ ਜਿਹੜੇ ਬਾਕੀ ਬੰਦੇ ਸਾਰਿਆਂ ਦੀ ਮਜਬੂਰੀ ਹੁੰਦੀ ਹੈ, ਸਾਰਿਆਂ ਨੂੰ ਘਰ ਜਾਣ ਦੀ ਕਾਹਲੀ ਪਈ ਆ। ਮੈਂ ਵੀ ਨਾਲ ਹੀ ਆ ਵੈਸੇ। ਚਲੋ ਮੰਡੀ ਸਾਹਿਬ ਦੇ ਦਰਸ਼ਨ ਕਰ ਲਏ ਆ ਤੇ ਆਹ ਹੁਣ ਬਾਜ਼ਾਰ ਆ। ਜਿਹੜਾ ਰਸਤਾ ਹੁਣ ਅਸੀਂ ਚੱਲੇ ਆ ਨਾ, ਜੇ ਕਿਸੇ ਨੇ ਪੰਜਾਬ ਚੋਂ ਗੁਰਦਾਸਪੁਰ ਤੋਂ ਆਉਣਾ ਵਾ, ਬਟਾਲਾ ਤੋਂ ਆਉਣਾ ਵਾ, ਅੰਮ੍ਰਿਤਸਰ ਆਉਣਾ ਵਾ, ਉਹ ਇਹ ਰਸਤਾ ਲੈ ਸਕਦਾ ਵਧੀਆ ਬੋਟੇ ਨੂੰ।
ਮੈਂ ਕਿਹਾ ਗੁਰਦੁਆਰਾ ਥੱਲੇ ਨੂੰ ਜਾ ਕੇ ਨਹੀਂ ਹੈਗਾ?
ਨਹੀਂ, ਆਹ ਤੂੰ ਜਿੱਥੇ ਮੈਂ ਖਲੋਤਾ ਹਾਂ ਉਹ ਗੁਰਦੁਆਰਾ ਸੀ, ਅੰਦਰ ਵੜਦੇ, ਅੰਦਰ ਵੜਨਾ ਉੱਥੋਂ ਦੀ।
ਮੈਂ ਤਾਂ ਉਹੀ ਕਹਿਣ ਡਿਆ।
ਉਹ ਮੇਨ ਰਾਹ ਹੀ ਮੇਨ ਰਾਹ, ਉਹੀ ਬੁੱਧ ਦਾ ਵੀ ਉਹਦੇ ਅੰਦਰ ਹੀ ਆ ਤੇ ਆਪਣਾ ਵੀ ਉਹਦੇ ਅੰਦਰ ਹੀ ਆ। ਹੁਣ ਆਪਾਂ ਇੱਥੋਂ ਬੋਟੇ ਜਾਣਾ ਵਾ ਤੇ ਬਸ ਉੱਥੋਂ ਫਿਰ ਤਲਵਾੜੇ ਨੂੰ ਨਿਕਲ ਜਾਣਾ। ਨਿੱਕੀ ਜਿਹੀ ਬ੍ਰੇਕ ਲਾਈ ਆਪਾਂ। ਆਓ ਗੜੀ ਏਰੀਆ ਵਾ ਪਹਾੜੀ ਖੇਤਰ, ਇੱਥੋਂ ਬਾਅਦ ਨਾਲ ਮੁੱਕ ਜਾਣਾ ਵਾ। ਬੋਟਾ ਆਉਣ ਵਾਲਾ 2-3 ਕਿਲੋਮੀਟਰ ਤੇ ਫਿਰ ਉੱਥੋਂ ਅਸੀਂ ਤਲਵਾੜੇ ਨੂੰ ਹੋ ਜਾਣਾ। ਇਹ ਮੈਨੂੰ ਯਾਦ ਆ ਗਿਆ ਵੀ ਇੱਥੇ ਅਸੀਂ ਇੱਕ ਵਾਰੀ ਕੀਤੀ ਸੀ ਕੈਂਪਿੰਗ ਕਰਕੇ ਚਾਹ ਬਣਾਈ ਸੀ ਆਹ ਥਾਂ 'ਚ। ਇਹ ਆ ਜੀ ਬੋਟਾ। ਇੱਥੋਂ ਹੋ ਗਏ ਆਪਾਂ ਸੱਜੇ ਤੇ ਹੁਣ ਜਾਣਾ ਸੀ ਅੰਬ ਨੂੰ, ਉਸ ਤੋਂ ਬਾਅਦ 'ਚ ਤਲਵਾੜੇ ਨੂੰ। ਰਸਤਾ ਅਜੇ ਤੱਕ ਬਹੁਤ ਹੀ ਸੋਹਣਾ ਚੱਲ ਰਿਹਾ ਵਾ ਤੇ ਗਰਮੀ ਲੱਗਣ ਲੱਗ ਪਈ ਹੈ। ਆਹ ਪਤਾ ਨਹੀਂ ਕੀ ਬਣਿਆ ਹੈ, ਬਹੁਤ ਸੋਹਣਾ ਬਣਿਆ ਹੋਇਆ ਪਰ ਸਕੂਲ ਜਾਪਦਾ।
ਅਜੇ ਨਦੌਨ ਸਾਹਿਬ ਹੈਗਾ ਜੀ ਇੱਥੋਂ 26 ਕਿਲੋਮੀਟਰ ਤੇ ਲਗਭਗ 100 ਕਿਲੋਮੀਟਰ ਕਰੀਬ ਕਰੀਬ ਇੱਥੋਂ ਅਜੇ ਤਲਵਾੜਾ ਵਾ। ਤੇ ਇੱਥੇ ਅਸੀਂ ਇੱਕ ਲਾਈਏ ਬ੍ਰੇਕ, ਜਿਹਦੇ ਵਿੱਚ ਅਸੀਂ ਦੁਪਹਿਰ ਦਾ ਭੋਜਨ ਜਿਹੜਾ ਛਕਾਂਗੇ। ਸ਼ੈੱਡ ਥੱਲੇ ਅਸੀਂ ਲਾ ਲਏ ਆਪਣੇ ਮੋਟਰਸਾਈਕਲ। ਤੇ ਇਹ ਸਮਾਚਾਰ ਹੈ ਜੀ, ਛਕ ਕੇ ਫਿਰ ਅੱਗੇ ਤੁਰਦੇ ਹਾਂ। ਬਾਹਰ ਮੁੜਦੇ ਪੈਰੀਂ ਪਾਣੀ ਪੀ ਕੇ ਆਪਣਾ ਕੀ ਨਾ ਦਾਲ ਮੱਖਣੀ ਨਾ ਰਾਜਮਾ, ਸ਼ੈੱਡ ਲੱਭ ਲੱਭ ਕੇ ਅਸੀਂ ਮੋਟਰਸਾਈਕਲ ਲਾਏ, ਅੱਗੇ ਲੱਭਣੇ ਹੁਣ ਥਾਂ, ਅੱਗੇ ਸਵਾ ਦੋ ਹੋ ਗਏ ਆ। ਹੁਣ ਆਪਾਂ ਬ੍ਰੇਕ ਲਾਈ ਆ ਜੀ, ਹਿੱਲ ਵਿਊ ਢਾਬਾ ਵਾ, ਇੱਥੇ ਦਾਲ ਹੈਗੀ ਆ, ਇੱਥੇ ਬਹਿ ਕੇ ਦਾਲ ਖਾ ਲੈਂਦੇ ਆ। ਆਹ ਵਾ ਹਿੱਲ ਵਿਊ ਢਾਬਾ, ਆਹ ਇਹਦਾ ਆਹ ਪਾਸਾ ਜਿਹੜਾ ਮੈਨੂੰ ਬੇਹੱਦ ਪਸੰਦ ਆ, ਬੇਹੱਦ ਪਸੰਦ, ਜਿਹੜੇ ਆਹ ਰੁੱਖ ਹੁੰਦੇ ਚੀੜ ਦੇ। ਚਲੋ ਖਾ ਕੇ ਤੇ ਨਿਕਲੀਏ ਇੱਥੋਂ ਮਿੰਟੋ ਮਿੰਟੀ। ਜਿੰਨਾ ਚਿਰ ਸਾਡਾ ਆਰਡਰ ਲੱਗਣ ਡਿਆ ਵਾ, ਝਾਤੀ ਮਾਰੋ ਤੁਸੀਂ ਦ੍ਰਿਸ਼ ਨੂੰ। ਅਤੀ ਸੁੰਦਰ ਆ, ਅਤੀ ਸੁੰਦਰ, ਤੇ ਹਵਾ ਬਹੁਤ ਠੰਡੀ ਆ। ਚਲੋ ਰੋਟੀ ਪਾਣੀ ਛਕੀਏ ਹੁਣ। ਵੇਖਣ ਦਾ ਮਜ਼ਾ ਲੈਣੇ ਆ ਬਸ ਵੇਖਣ ਦਾ। ਇਹ ਆ ਜੀ ਕੇਂਦਰੀ ਵਿਦਿਆਲਿਆ ਨਦੌਣ। ਨਦੌਣ ਆਪਾਂ ਪਹੁੰਚ ਚੁੱਕੇ ਹਾਂ। ਇੱਥੇ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਹੈ ਜੀ, ਗੁਰੂ ਘਰ ਆ। ਇੱਥੇ ਆਪਾਂ ਸਾਰੇ ਫਤਿਹ ਬੁਲਾਵਾਂਗੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਵਾ ਜੀ ਗੇਟ ਗੁਰਦੁਆਰਾ ਸਾਹਿਬ ਨਦੌਣ, 800 ਮੀਟਰ ਅੱਗੇ ਆ ਜੀ। ਇੱਥੇ ਜੀ ਖੜੀ ਹੈ ਜੀ ਸਾਡੀ। 38 ਕਿਲੋਮੀਟਰ ਹੈ ਜੀ ਇੱਥੋਂ ਅੰਬ, ਤੇ ਉਸ ਤੋਂ ਗਾਂਹ ਆਪਾਂ ਚੱਲ ਜਾਣਾ ਵਾ ਜੀ ਤਲਵਾੜੇ।
ਸਪੀਤੀ ਟੂਰ ਦਾ ਜੀ ਲਗਭਗ ਇਹ ਸਾਡਾ ਇਹ ਲਾਸਟ ਐਪੀਸੋਡ ਹੈ, ਸਾਰਾ ਹੀ ਪਾ ਦੇਣਾ ਅਸੀਂ ਮਨਾਲੀ ਤੋਂ ਲੈ ਕੇ ਘਰ ਤੱਕ। ਤੇ ਇਹ ਬ੍ਰੇਕ ਵੀ ਲੱਗਦਾ ਲਾਸਟ ਹੀ ਆ। ਚਾਹ ਪੀਣ ਲੱਗੇ ਆ ਤੇ ਮੈਂ ਤੇ ਮਾਸਟਰ ਇੰਦਰਜੀਤ ਬਹਿ ਗਏ ਆ ਤੇ ਉਹ ਦੋ ਮਾਸਟਰ ਹਾਰਨ ਵੀ ਮਾਰਿਆ ਪਰ ਉਹ ਰੁਕੇ ਨਹੀਂ ਆ, ਸਿੱਧੇ ਚੱਲ ਗਏ ਆ। ਉਹਨਾਂ ਨੂੰ ਕਹਿ ਦਿੰਦੇ ਆ ਵੀ ਜਿੱਥੇ ਢਾਬਾ ਲੱਭਦਾ ਉੱਥੇ ਰੁਕ ਜਾਓ। ਆਹ ਢਾਬਾ ਵਾ ਜੀ ਬਹੁਤ ਸ਼ਾਨਦਾਰ, ਇੱਥੇ ਹੀ ਪਹਾੜਾਂ ਦਾ ਖਾਤਮਾ ਹੋ ਜਾਂਦਾ ਵਾ। ਪਰਲੇ ਬੰਨੇ ਪੁਆਇੰਟ ਆ ਤੇ ਬੱਸ ਉੱਥੇ ਪਹਾੜ ਚੜ੍ਹ ਜਾਂਦੇ ਆ, ਇੱਧਰਲੇ ਬੰਨੇ ਹੀ ਵਿਊ ਆ। ਤੇ ਹੁਣ ਆਹ ਕੰਮ ਦਾ ਸਾਨੂੰ ਪਹਿਲੀ ਘਰ ਪਹੁੰਚ ਜਾਂਗੇ। ਅੰਬ ਤੋਂ ਲਗਭਗ 2 ਘੰਟੇ ਲੱਗਣਗੇ ਸਾਨੂੰ ਘਰ ਨੂੰ ਪਹੁੰਚਣ, 2 ਘੰਟੇ ਲੱਗਦੇ ਹੁੰਦੇ ਆ। ਤੇ ਚਾਹ ਪੀ ਕੇ ਤੇ ਫਿਰ ਤੁਰ ਪਏ ਆਪਾਂ। ਹੁਣ ਐਂਡਲਾ ਆਪਣਾ ਜਿਹੜਾ ਹਿਸਾਬ ਕਿਤਾਬ ਕਰਦੇ ਹੁੰਦੇ ਨਾ, ਉਹ ਅਸੀਂ ਕੰਮ ਕੰਪਲੀਟ ਕਰਦੇ ਹਾਂ। ਤੇ ਕੀ ਕੀ ਸਾਡਾ ਖਰਚਾ ਖਰਚਾ ਹੋਇਆ ਵਾ, ਉਹ ਐਂਡਲੀ ਵੀਡੀਓ ਬਣਾਵਾਂਗੇ ਵੀ spitiride ਵਿੱਚ ਕਿੰਨਾ ਖਰਚਾ ਆਉਂਦਾ ਵਾ, ਕਿੱਦਾਂ ਰਹੀਏ, ਕਿੱਦਾਂ ਜਾਈਏ ਤੇ ਕਿੰਨਾ ਖਰਚਾ ਆਉਂਦਾ ਵਾ, ਸਾਰੀ ਜਾਣਕਾਰੀ ਉਹ 'ਚ ਵਿੱਚ ਪੇਸ਼ ਕਰਾਂਗੇ। ਖਾਣਾ ਨਾ ਹਲਾ ਹਲਾ ਖਾ ਲਾ। ਹਾਂ ਭਾਈ ਸਾਹਿਬ, ਭਾਈ ਸਾਹਿਬ ਬਾਸ਼। ਇੱਕ ਊਨਾ ਹੁਸ਼ਿਆਰਪੁਰ, ਹੁਸ਼ਿਆਰਪੁਰ ਸੌਰੀ ਹਿਮਾਚਲ ਜੀ। ਪੰਜਾਬ ਵਿੱਚ ਸਵਾਗਤ ਆ ਜੀ ਸਾਡਾ, ਪੰਜਾਬ 'ਚ ਸਵਾਗਤ ਆ। ਹਿਮਾਚਲ ਹੋਣਾ ਬਾਏ ਬਾਏ ਟਾਟਾ ਹਿਮਾਚਲ। ਪੰਜਾਬ 'ਚ ਐਂਟਰ ਹੋ ਗਏ ਆਪਾਂ। 18-20 ਕਿਲੋ ਰਹਿ ਗਿਆ, ਤਲਵਾੜਾ ਰਹਿ ਗਿਆ 15 ਕਿਲੋਮੀਟਰ। ਵੈਰੀ ਗੁੱਡ, ਪੰਜਾਬ ਤੁਹਾਡਾ ਸਵਾਗਤ ਕਰਦਾ ਹੈ। 6:15 ਹੋਏ ਜੀ, ਤਲਵਾੜੇ ਪਹੁੰਚ ਗਏ ਆ। ਤਲਵਾੜਿਓਂ 28 ਕਿਲੋਮੀਟਰ ਹੁਣ ਅਸੀਂ ਮੁਕੇਰੀਆਂ ਜਾਣਾ ਵਾ। ਇਹ ਆਪਾਂ ਜਾਣਾ। ਆਪਾਂ ਜੀ ਪਹੁੰਚ ਚੁੱਕੇ ਹਾਂ ਜੀ ਮੁਕੇਰੀਆਂ 6:54 ਤੇ। ਵਾਇਆ ਅਸੀਂ ਆਏ ਰਿਵਾਲਸਰ ਸਾਹਿਬ ਆਏ ਆ ਮੁਕੇਰੀਆਂ ਤੋਂ, ਬਸ 15 ਕਿਲੋਮੀਟਰ ਗੁਰਦਾਸਪੁਰ ਤੇ ਫਿਰ 15 ਕਿਲੋਮੀਟਰ ਆਪਣਾ ਘਰ ਆ। ਆਪਾਂ ਇਹ ਵੀਡੀਓ ਦੀ ਇੱਥੇ ਸਮਾਪਤੀ ਕਰਨੀ ਆ, ਕਿਉਂਕਿ ਮਾਸੂਮ ਫਿਰ ਬਾਅਦ 'ਚ ਹਨੇਰਾ ਹੋ ਜਾਣਾ ਤੇ ਅਸੀਂ ਬਾਅਦ 'ਚ ਮਿਲਣਾ ਨਹੀਂ ਆ। ਬਾਕੀ ਦੋ ਬੰਦੇ ਅਸੀਂ ਭੇਜਤੇ ਆ ਘਰੋਂ ਘਰੀ। ਤੇ ਬਾਕੀ ਠੀਕ ਆ, ਯਾਤਰਾ ਵਧੀਆ ਰਹੀ ਆ।
ਬਹੁਤ ਸੋਹਣੀ, ਬਹੁਤ ਵਧੀਆ।
ਤੇ ਇਹਦਾ ਐਂਡ ਜੋ ਵੀ ਆ ਫੀਡਬੈਕ ਆ ਜਾਂ ਕੱਟ ਸਿੱਟਾ ਕੱਟਣਾ, ਮੈਂ ਘਰ ਜਾ ਕੱਟੂੰਗਾ ਵੀ ਤੁਹਾਨੂੰ ਦੱਸੂੰਗਾ ਮਾੜਾ ਜਿਹਾ ਕਿ ਜਾਣਕਾਰੀ ਥੋੜ੍ਹੀ ਜਿਹੀ ਕਿੱਦਾਂ ਕਿੱਦਾਂ ਆਏ। ਤੇ ਬਾਅਦ 'ਚ ਵੀਡੀਓ ਸਮਾਪਤ ਆ। ਅਗਲੀ ਵੀਡੀਓ ਆਪਾਂ ਕਰਾਂਗੇ ਜਿਹਦੇ ਵਿੱਚ ਆਪਾਂ ਪੇਸ਼ ਕਰਾਂਗੇ ਖਰਚਾ ਪਾਣੀ ਕਿੱਦਾਂ ਕਿੱਦਾਂ ਹੋਇਆ ਤੇ ਕਿੰਨਾ ਹੋ ਸਕਦਾ ਤੇ ਕਿੰਨਾ ਬਚਾਇਆ ਜਾ ਸਕਦਾ ਤੇ ਕਿੰਨਾ ਨਹੀਂ ਕਰਨਾ ਚਾਹੀਦਾ, ਕਿੰਨਾ ਕਰਨਾ ਚਾਹੀਦਾ ਵਾ। ਚਲੋ ਮਿਲਦੇ ਹਾਂ ਅੱਗੇ ਜਾ ਕੇ। 30 ਕਿਲੋਮੀਟਰ ਹੁਣ ਘਰ ਪਹੁੰਚਦੇ ਹਾਂ ਜੀ। ਆਹਾ ਹਾ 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 ਹਾ। ਪਹੁੰਚ ਗਏ ਜੀ ਅਸੀਂ ਘਰ। ਗਰਮੀ ਬੜੀ ਆ
I L I L.
ਹਾਂਜੀ, ਗਰਮੀ ਆ।
ਇਹ ਪਾਣੀ ਬਹੁਤ ਠੀਕ ਆ।
ਹੁਣ ਠੀਕ ਆ? ਠੀਕ ਆ। ਤੂੰ ਠੀਕ ਆ ਮੰਦ?
ਠੀਕ ਆ। ਮੈਂ ਉਹ ਆ ਗਿਆ, ਆ ਗਿਆ, ਆ ਗਿਆ ਛੋਟੀ।
ਆ ਆ।
ਆ ਕੇ ਲਵਾ ਲਿਆ।
ਹੈ ਬਸ।
ਆ ਕੇ ਲਵਾ ਲਿਆ।
ਕੀ ਲਵਾਇਆ?
ਕੀ?
ਇਹ ਤਾਂ ਝੰਡਾ ਸੀ ਉੱਥੇ।
ਇਹ ਪਾਇਆ ਬਾਬਾ ਦਾ।
ਆਹੋ, ਤੂੰ ਪਾਪਾ ਨੂੰ ਮਿਲ ਲਿਆ ਵਾ?
ਬਾਬਾ ਇੰਨਾ ਭਾਈ।
ਹੈਂ?
ਬਾਬਾ ਗਿਆ।
ਰੋਣੇ ਮੈਂ ਤਾਂ ਲਏ ਇੱਕ ਚੌਕੇ ਰੋਣੇ ਬਣੇ ਤੇ ਇੱਕ ਇੱਥੋਂ ਨਹੀਂ, ਇੱਥੋਂ ਮੈਂ ਤਾਂ ਹੀ ਕਾਹਲੀ ਪਈ ਵੀ ਮਿੰਟੋ ਮਿੰਟੀ ਪਹੁੰਚਾਂ।
ਆਹੋ, ਤੇ ਸ਼ਾਮ
ਲੈ ਕੇ ਜਾਣਾ ਬਾਜ਼ਾਰ ਤੁਹਾਨੂੰ।
ਕੱਲ ਚੱਲ ਜਿਓ।
ਲੈ ਕੇ ਦੇਣਾ।
ਕੱਲ ਚੱਲ ਜਿਓ ਕੱਲ। ਮਿਲਿਆ ਤੁਹਾਨੂੰ ਕਿ ਨਹੀਂ ਮਿਲਿਆ? ਪਾਪਾ ਸਾਈਕਲ ਅੱਗੇ ਕਰਦੇ ਹੋਣਾ। ਸਾਈਕਲ ਸਕੂਟੀ ਨਹੀਂ ਕਰਨੀ, ਸਕੂਟੀ ਕਰਨੀ ਕਾ ਸਾਈਕਲ ਅੱਗੇ ਲਾਇਆ।
ਆ ਫੜ।
ਮੀਤ ਦੇ ਮੀਤ ਦੇ ਸਿਮਰ ਭੂਈ ਆਈ।
ਮੈਂ ਅੰਦਰ ਵੜਾਂ। ਚਲੋ ਠੀਕ ਹੈ ਜੀ। ਵੀਡੀਓ ਸਾਡੀ ਸਮਾਪਤ ਆ। ਹੈਂ?
ਮੀਤ ਦੇ ਭਾਵ ਤੇ ਸਿਮਰ ਭੂਈ ਆਈ।
ਕਿੱਦਣ? ਅੱਜ?
ਚੱਲ ਕੇ ਸ਼ਾਮੀ।
ਅੱਛਾ, ਚਲੋ ਵੀਡੀਓ ਸਮਾਪਤ ਆ। ਤੇ ਇੱਕ ਵੀਡੀਓ ਇਹ ਸੀਰੀਜ਼ ਪੂਰੀ ਤੁਹਾਨੂੰ ਕਿੱਦਾਂ ਲੱਗੀ ਜ਼ਰੂਰ ਦੱਸਿਓ। ਇਹ ਐਂਡਲੀ ਵੀਡੀਓ ਹੋਏਗੀ ਤੇ ਇਹਦਾ ਖਰਚੇ ਖੁਰਚੇ ਜੋ ਵੀ ਆ ਅਗਲੀ ਵੀਡੀਓ 'ਚ ਕਰਾਂਗੇ। ਇਹਦਾ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਓਕੇ, ਬਾਏ, ਟਾਟਾ ਜੀ।